ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਬਾਗੀ ਕਾਫਲੇ ਦੇ ਭਾਗ 11ਵੇਂ ਬਾਰੇ। ਸੋ ਭਾਗ 10ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਰਛਪਾਲ ਸਿੰਘ ਤੇ ਉਹਦੀ ਘਰਵਾਲੀ ਹੁੰਦੀ ਹੈ, ਉਹ ਆਪਣੀਆਂ ਅੱਖਾਂ ਨਾਲ ਝੂਠਾ ਮੁਕਾਬਲਾ ਹੁੰਦਾ ਹੋਏ ਵੇਖਦੇ ਨੇ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਅੱਜ ਜਿਹੜੀ ਨਰਿੰਦਰਪਾਲ ਸਿੰਘ ਦੀ ਘਰਵਾਲੀ ਨਿਰਲੇਪ ਕੌਰ ਹੈ, ਅੱਜ ਵਿਸ਼ੇਸ਼ ਤੌਰ ਤੇ ਕਹਿੰਦੇ ਵੀ ਕੰਮੋ ਨੂੰ ਮਿਲਣ ਕੰਮੋ ਦੇ ਘਰ ਆਈ। ਕੰਮੋ ਅਧਮਰੀ ਲਾਸ਼ ਬਣੀ ਮੰਜੇ ਵਿੱਚ ਪਈ ਸੀ। ਕੰਮੋ ਦੇ ਸਰੀਰ ਵਿੱਚ ਉੱਠ ਕੇ ਬੈਠਣ ਦੀ ਹਿੰਮਤ ਨਹੀਂ ਸੀਗੀ। ਹੰਸੂ ਹੰਸੂ ਕਰਦਾ ਨਖਰੇ ਵਾਲਾ ਮੂੰਹ ਅੱਕ ਕੇ ਪੱਕੇ ਹੋਏ ਪੱਤੇ ਵਾਂਗੂ ਪੀਲਾ ਹੋ ਚੁੱਕਿਆ ਸੀ। ਜਿਹੜੀਆਂ ਅੱਖਾਂ ਕਸਤੂਰੇ ਮਿਰਗ ਵਰਗੀਆਂ ਜਾਂਦੇ ਰਾਹੀਆਂ ਨੂੰ ਕੀਲਦੀਆਂ ਸਨ, ਦੀਵੇ ਦੀ ਮੱਧਮ ਜੋਤ ਵਾਂਗੂ ਹੋ ਗਈਆਂ ਸਨ। ਕੰਮੋ ਨੂੰ ਤਪਦਕ ਦਾ ਰੋਗ ਲੱਗ ਚੁੱਕਾ ਸੀ। ਉਸ ਨੂੰ ਦਿਨ ਰਾਤ ਖੰਘ ਬੜਾ ਸਤਾਉਂਦੀ ਸੀ। ਖੰਘਦਿਆਂ ਖੰਘਦਿਆਂ ਉਸ ਦਾ ਸਾਹ ਚੜ੍ਹ ਜਾਂਦਾ ਸੀ। ਮੂੰਹ ਉੱਤੇ ਉੜ ਕੇ ਮੱਖੀਆਂ ਬੈਠ ਰਹੀਆਂ ਸਨ। ਮੰਜੇ ਕੋਲ ਸੁਆਹ ਵਾਲਾ ਬੱਠਲ ਥੁੱਕਣ ਲਈ ਰੱਖਿਆ ਹੋਇਆ ਸੀ। ਨਿਰਲੇਪ ਕੌਰ ਨੂੰ ਆਪਣੇ ਵੱਲ ਆਉਂਦੀ ਵੇਖ ਕੇ ਮੰਜੇ ਉੱਤੇ ਪਈ ਨੇ ਹੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ। ਨਿਰਲੇਪ ਕੌਰ ਨੇ ਵੀ ਸਿਰ ਨੀਵਾਂ ਕਰਕੇ ਫਤਿਹ ਦਾ ਜਵਾਬ ਦਿੱਤਾ। ਨਿਰਲੇਪ ਕੌਰ ਵੱਲ ਵੇਖ ਕੇ ਕੰਮੋ ਮਿੰਨੀ ਮੁੰਨੀ ਮੁਸਕਰਾਈ। ਨਿਰਲੇਪ ਕੌਰ ਉਸ ਦੇ ਮੰਜੇ ਉੱਤੇ ਬੈਠਣ ਲੱਗੀ। ਕੰਮੋ ਨੇ ਉਸ ਨੂੰ ਮੰਜੇ ਤੇ ਬੈਠਣ ਤੋਂ ਮਨਾ ਕਰਦਿਆਂ ਕੰਧ ਨਾਲ ਖੜੇ ਹੋਰ ਮੰਜੇ ਵੱਲ ਇਸ਼ਾਰਾ ਕਰਦਿਆਂ ਮੱਧਮ ਆਵਾਜ਼ 'ਚ ਕਿਹਾ ਵੀ ਆਹ ਹੋਰ ਮੰਜਾ ਡਾਹ ਲੈ ਭੈਣੇ ਨਿਰਲੇਪ। ਕਿਉਂ ਭੈਣ ਜੀ, ਤੁਹਾਡੇ ਮੰਜੇ ਉੱਤੇ ਮੈਨੂੰ ਕਿਉਂ ਨਹੀਂ ਬੈਠਣ ਦਿੰਦੇ? ਭੈਣੇ ਮੈਂ ਤਾਂ ਨਰਕ ਭੋਗਦੀ ਪਈ ਆਂ, ਪਰ ਤੂੰ ਕਿਉਂ ਭੋਗੇ? ਕਿਉਂ, ਕੀ ਗੱਲ ਹੈ ਭੈਣ ਜੀ? ਮੈਨੂੰ ਭੈਣੇ ਟੀਬੀ ਦਾ ਰੋਗ ਲੱਗਿਆ ਹੋਇਆ ਹੈ, ਇਹ ਛੂਤ ਦੀ ਬਿਮਾਰੀ ਹੈ, ਇਹ ਤਾਂ ਸਾਹ ਦੀ ਹਵਾੜ ਨਾਲ ਲੱਗ ਜਾਂਦੀ ਹੈ। ਇਸ ਕਰਕੇ ਭੈਣੇ ਮੈਥੋਂ ਥੋੜੀ ਜਿਹੀ ਦੂਰ ਹੋ ਕੇ ਗੱਲਾਂ ਕਰ, ਮੇਰੇ ਮੂੰਹ ਦੀ ਹਵਾੜ ਤੇਰੇ ਬੰਨੀ ਨਾ ਆਵੇ। ਕਹਿ ਕੇ ਕੰਮੋ ਨੇ ਆਪਣੇ ਮੂੰਹ ਤੇ ਕੱਪੜਾ ਲੈ ਲਿਆ। ਭੈਣ ਜੀ ਤੁਸੀਂ ਮੂੰਹ ਨਾ ਢਕੋ, ਮੈਨੂੰ ਕੁਝ ਨਹੀਂ ਹੁੰਦਾ, ਮੈਂ ਇੰਨੇ ਸਾਲ ਮਰੀਜ਼ਾਂ ਵਿੱਚ ਹੀ ਨੌਕਰੀ ਕੀਤੀ ਹੈ। ਨਾਲੇ ਤਾਈ ਜੀ ਨਹੀਂ ਦਿਸਦੇ, ਕਿੱਧਰ ਗਏ ਨੇ? ਨਿਰਲੇਪ ਕੌਰ ਨੇ ਵਿਹੜੇ ਵਿੱਚ ਚਫੇਰੇ ਨਿਗਾਹ ਮਾਰਦਿਆਂ ਪੁੱਛਿਆ। ਬੇਬੇ ਤਾਂ ਅੱਜ ਮੁਕਤਸਰ ਗਈ ਐ, ਘਰ ਦਾ ਸਮਾਨ ਗੁੜ ਚਾਹ ਲੈਣ ਗਈ ਐ, ਨਾਲੇ ਮੇਰੀ ਦਵਾਈ ਮੁੱਕੀ ਪਈ ਸੀ, ਦਵਾਈ ਵੀ ਲੈਣ ਗਈ ਐ। ਭੈਣ ਜੀ ਅੱਜ ਤੁਸੀਂ ਖੁਸ਼ ਬੜੇ ਹੋ, ਕੀ ਗੱਲ ਐ? ਕਿਉਂ ਭੈਣੇ, ਮੈਂ ਖੁਸ਼ ਤੈਨੂੰ ਭੈੜੀ ਲੱਗਦੀ ਆਂ? ਨਹੀਂ ਨਹੀਂ ਭੈਣ ਜੀ, ਮੈਂ ਤਾਂ ਤੁਹਾਡੀ ਮੁਸਕਰਾਹਟ ਦੇਖ ਕੇ ਤੁਹਾਨੂੰ ਸੁਭਾਵਿਕ ਹੀ ਪੁੱਛਿਆ। ਭੈਣੇ ਤੈਨੂੰ ਵੇਖ ਕੇ ਹੀ ਮੈਨੂੰ ਅੱਜ ਖੁਸ਼ੀ ਚੜ੍ਹੀ ਐ। ਤੈਨੂੰ ਮੈਂ ਸੱਚੀ ਗੱਲ ਦੱਸਾਂ, ਅੱਜ ਤਾਂ ਭੈਣੇ ਮੈਂ ਸਦੇਹਾਂ ਨਹਾ ਕੇ ਬਾਬੇ ਨਾਨਕ ਦੀ ਫੋਟੋ ਮੂਹਰੇ ਅਰਦਾਸ ਕੀਤੀ ਸੀ। ਕੀ ਅਰਦਾਸ ਕੀਤੀ ਸੀ ਭੈਣ ਜੀ? ਮੈਂ ਬਾਬੇ ਨਾਨਕ ਨੂੰ ਆਖਿਆ ਸੀ ਵੀ ਜੇ ਵਾਹਿਗੁਰੂ ਮੈਂ ਹੁਣ ਮਰ ਤਾਂ ਜਾਣਾ ਹੀ ਐ, ਪਰ ਇੱਕ ਵਾਰੀ ਮੈਨੂੰ ਨਿਰਲੇਪ ਨੂੰ ਮਿਲਾ ਦੇ ਤੇ ਮੇਰੇ ਪਤੀ ਨੂੰ ਮਿਲਾ ਦੇ, ਫੇਰ ਭਾਵੇਂ ਦੁਨੀਆ ਤੋਂ ਲੈ ਜਾਈਂ। ਕਹਿੰਦਿਆਂ ਕੰਮੋਂ ਦਾ ਗੱਚ ਭਰ ਆਇਆ। ਨਾ ਨਾ ਭੈਣ ਜੀ, ਤੁਸੀਂ ਇਸ ਤਰ੍ਹਾਂ ਨਾ ਕਹੋ। ਨਹੀਂ ਨਿਰਲੇਪ, ਹੁਣ ਤਾਂ ਮੇਰੀ ਜ਼ਿੰਦਗੀ ਦੇ ਥੋੜੇ ਦਿਨ ਨੇ, ਮੇਰੀ ਨਿਮਾਣੀ ਦੀ ਤੇਰੇ ਅੱਗੇ ਫਰਿਆਦ ਹੈ, ਮੇਰੇ ਬੱਚੇ ਤੇ ਕਿੱਕਰ ਸਿਉਂ ਨੂੰ ਇੱਕ ਵਾਰੀ ਮਿਲਾ ਦੇ, ਮੈਂ ਸੌਖੀ ਮਰ ਜੂੰ। ਭੈਣ ਜੀ ਤੁਸੀਂ ਦਿਲ ਨਾ ਸੁੱਟੋ, ਤੁਹਾਨੂੰ ਕੁਝ ਨਹੀਂ ਹੁੰਦਾ, ਤੁਹਾਡਾ ਇਲਾਜ ਮੈਂ ਕਰੂੰਗੀ, ਤੁਸੀਂ ਕੋਈ ਫਿਕਰ ਨਾ ਕਰੋ। ਤੇਰੇ ਹੁੰਦਿਆਂ ਫਿਕਰ ਕਾਹਦਾ ਭੈਣੇ, ਤੁਹਾਡੇ ਦੋਵੇਂ ਭੁਜੰਗੀ ਅਤੇ ਵੀਰ ਕਿੱਕਰ ਸਿੰਘ ਹੋਰਾਂ ਨੂੰ ਲਿਆ ਕੇ ਮੈਂ ਮਿਲਾਉਂਗੀ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਐ, ਤੁਸੀਂ ਵਾਹਿਗੁਰੂ ਉੱਤੇ ਭਰੋਸਾ ਰੱਖੋ।
ਮੇਰੇ ਲਈ ਤਾਂ ਭੈਣੇ ਤੂੰ ਹੀ ਵਾਹਿਗੁਰੂ ਐ। ਸਾਡੇ ਘਰੇ ਤਾਂ ਭੈਣੇ ਪਹਿਲਾਂ ਹੀ ਨਹੀਂ ਕੋਈ ਆਉਂਦਾ ਸੀ, ਇੱਕ ਤੂੰ ਹੀ ਐ ਜਿਹੜੀ ਕਿਤੇ ਮੇਰੇ ਕੋਲ ਆਉਂਦਿਆਂ ਭੋਰਾ ਝਿਜਕ ਨਹੀਂ ਮੰਨੀ, ਨਫ਼ਰਤ ਨਹੀਂ ਕੀਤੀ, ਸੂੰਗ ਨਹੀਂ ਮੰਨੀ। ਮੈਨੂੰ ਤਾਂ ਭੈਣੇ ਤੁਹਾਡੇ ਪੰਥ ਤੇ ਪੂਰਾ ਭਰੋਸਾ ਵੱਜ ਗਿਆ। ਨਾਲੇ ਨਿਰਲੇਪ, ਹੁਣ ਤੂੰ ਕਿੰਨੇ ਦਿਨ ਰਵੇਂਗੀ ਇੱਥੇ? ਭੈਣ ਜੀ, ਹੁਣ ਪਿੰਡ ਨੂੰ ਮੈਂ ਤੁਹਾਨੂੰ ਬਹਾਲ ਕਰਕੇ ਹੀ ਜਾਊਂਗੀ। ਸ਼ਾਬਾਸ਼ੇ ਭੈਣ, ਰੱਬ ਤੈਨੂੰ ਰੰਗ ਭਾਗ ਲਾਵੇ, ਮਹਾਰਾਜ ਤੇਰੀ ਲੰਬੀ ਉਮਰ ਕਰੇ, ਜਿਹੜਾ ਤੂੰ ਮੇਰੇ ਖਾਤਰ ਇੰਨਾ ਸੋਚਿਆ। ਜੇ ਮੈਂ ਉਦੋਂ ਦੀ ਤੇਰੀ ਕੋਈ ਗੱਲ ਮੰਨੀ ਹੁੰਦੀ ਤਾਂ ਮੇਰੇ ਉੱਤੇ ਆਹ ਮਾੜੇ ਦਿਨ ਨਾ ਆਉਂਦੇ। ਭੈਣ ਜੀ, ਬੀਤਿਆ ਸਮੇਂ ਨੂੰ ਛੱਡੋ, ਅਤੀਤ ਨੂੰ ਤਿਆਗੋ, ਆਉਣ ਵਾਲੇ ਭਵਿੱਖ ਲਈ ਸੋਚੋ। ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗ ਜਾਓ। ਹਿੰਮਤ ਨਾ ਹਾਰੋ, ਹੌਸਲਾ ਰੱਖੋ। ਮੈਂ ਕੱਲ੍ਹ ਨੂੰ ਤੁਹਾਨੂੰ ਮਾਵਾਂ ਧੀਆਂ ਨੂੰ ਵੀ ਅੰਮ੍ਰਿਤਸਰ ਲੈ ਕੇ ਜਾਊਂਗੀ। ਦੋਵੇਂ ਤਿਆਰ ਰਹੋ, ਸਵੇਰੇ ਸਵਖਤੇ ਹੀ ਚੱਲਾਂਗੀਆਂ। ਤੁਹਾਨੂੰ ਦੁੱਖ ਭੰਜਣੀ ਬੇਰੀ ਹੇਠਾਂ ਇਸ਼ਨਾਨਾ ਕਰਾ ਕੇ ਲਿਆਊਂ, ਬਿਨਾਂ ਦਵਾਈ ਤੋਂ ਸਾਰੇ ਰੋਗ ਟੁੱਟ ਜਾਣਗੇ। ਅਗਲੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਦੋਵੇਂ ਮਾਂ ਧੀ ਨੂੰ ਆਪਣੀ ਜੀਪ 'ਚ ਬਿਠਾ ਕੇ ਸ਼ਾਮ ਦੇ 3 ਵਜੇ ਨੂੰ ਨਿਰਲੇਪ ਆਪਣੇ ਪਰਿਵਾਰ ਸਮੇਤ ਸ੍ਰੀ ਅੰਮ੍ਰਿਤਸਰ ਪਹੁੰਚ ਗਈ। ਜਾਂਦਿਆਂ ਅੰਮ੍ਰਿਤਸਰ ਦੇ ਨੇੜੇ ਚੱਬੇ ਪਿੰਡ ਕੋਲ ਬਾਬਾ ਨੌਧ ਸਿੰਘ ਸ਼ਹੀਦ ਦੀ ਯਾਦਗਾਰ ਨੂੰ ਨਮਸਕਾਰ ਕੀਤੀ। ਫਿਰ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਉੱਥੋਂ ਚੱਲ ਕੇ ਸ੍ਰੀ darbarsahib ਵਿੱਚ ਪਹੁੰਚੇ। ਘੰਟਾ ਘਰ ਚੌਂਕ ਦੇ ਖੱਬੇ ਪਾਸੇ ਟੈਕਸੀ ਸਟੈਂਡ ਅੰਦਰ ਜੀਪ ਨੂੰ ਖੜ੍ਹੀ ਕਰ ਦਿੱਤਾ ਗਿਆ। ਸਾਰਿਆਂ ਨੂੰ ਨਾਲ ਲੈ ਕੇ ਨਿਰਲੇਪ ਕੌਰ ਘੰਟਾ ਘਰ ਗੇਟ ਕੋਲ ਆ ਗਈ। ਗੇਟ ਦੇ ਅੰਦਰ ਜਾਣ ਤੋਂ ਪਹਿਲਾਂ ਪੁਲਿਸ ਨੇ ਸਾਰਿਆਂ ਦੀ ਤਲਾਸ਼ੀ ਲਈ। ਨਿਰਲੇਪ ਕੌਰ ਪੁਲਿਸ ਦੀਆਂ ਹਰਕਤਾਂ ਵੇਖ ਕੇ ਸਬਰ ਵੱਟ ਗਈ। ਗੇਟ ਤੋਂ ਕੰਮੋਂ ਹੋਰਾਂ ਸਾਰਿਆਂ ਨੂੰ ਲੈ ਕੇ ਘੰਟਾ ਘਰ ਗੇਟ ਲੰਘ ਕੇ darbarsahib ਦੀ ਪਰਿਕਰਮਾ ਚਲੀ ਗਈ। ਮੱਥਾ ਟੇਕਿਆ। ਨਿਰਲੇਪ ਕੌਰ ਨਾਲ ਆਈ ਹੋਈ ਸੰਗਤ ਦੀ ਜਥੇਦਾਰ ਲੱਗ ਰਹੀ ਸੀ। ਸੰਗਤ ਨੂੰ ਨਾਲ ਲੈ ਕੇ ਉਸਨੇ ਗੁਰੂ ਰਾਮਦਾਸ ਜੀ ਦੇ ਪਵਿੱਤਰ ਅੰਮ੍ਰਿਤ ਸਰੋਵਰ ਦੀ ਪਰਿਕਰਮਾ ਕੀਤੀ। ਫਿਰ ਸੰਗਤ ਦੇ ਸਮੇਤ ਪਹਿਲਾਂ ਗੁਰੂ ਰਾਮਦਾਸ ਸਰਾਂ ਵਿੱਚ ਜਾ ਕੇ ਇਸ਼ਨਾਨ ਕੀਤਾ। ਫਿਰ ਦੁੱਖ ਭੰਜਣੀ ਬੇਰੀ ਹੇਠਾਂ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਕੇ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਿਆ। darbarsahib ਦੇ ਸਾਹਮਣੇ ਬੈਠ ਕੇ ਪੂਰਾ 1 ਘੰਟਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਭਰੀ, ਇਲਾਹੀ ਬਾਣੀ ਦਾ ਰਸ ਭਿੰਨਾ ਕੀਰਤਨ ਸੁਣਿਆ। ਹੁਣ ਹਾਜ਼ਰੀ ਭਰ ਕੇ ਸਾਰਿਆਂ ਨੇ ਗੁਰੂ ਰਾਮਦਾਸ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ। ਗੁਰੂ ਨਾਨਕ ਨਿਵਾਸ ਵਿੱਚ ਕਮਰਾ ਲੈ ਕੇ ਰਾਤ ਬਤੀਤ ਕੀਤੀ। ਰਾਤ ਦੇ 3 ਵਜੇ ਨਿਰਲੇਪ ਕੌਰ ਅਤੇ ਉਸ ਦੇ ਮਾਤਾ-ਪਿਤਾ ਨੀਂਦ ਤਿਆਗ ਕੇ ਬਿਸਤਰੇ 'ਚੋਂ ਉੱਠੇ ਅਤੇ ਨਾਲ ਵਾਲਿਆਂ ਨੂੰ ਉਠਾਇਆ ਵੀ ਚਲੋ ਸੰਗਤੇ ਇਸ਼ਨਾਨ ਕਰਨ ਚੱਲੀਏ। ਨਿਰਲੇਪ ਕੌਰ ਨੇ ਸਾਰਿਆਂ ਨੂੰ ਉਠਾਉਂਦਿਆਂ ਕਿਹਾ, ਨਿਰਲੇਪ ਐਡੀ ਸਦੇਹਾਂ ਕੀ ਕਰਨਾ ਉੱਠ ਕੇ? ਕੰਮੋਂ ਨੇ ਕਰਵਟ ਲੈਂਦਿਆਂ ਕਿਹਾ, ਭੈਣ ਜੀ ਆਪਾਂ ਇੱਥੇ ਸੌਣ ਤਾਂ ਨਹੀਂ ਆਏ, ਸੇਵਾ ਕਰਨ ਆਏ ਆਂ, ਹਰ ਜਸ ਸੁਣਨ ਆਏ ਆਂ, ਗੁਰੂ ਸਾਹਿਬ ਦੇ, ਗੁਰਮੁਖਾਂ ਦੇ, ਗੁਰਸਿੱਖਾਂ ਦੇ ਦਰਸ਼ਨ ਕਰਨ ਆਏ ਆਂ। ਭੈਣ ਜੀ ਆਪਾਂ ਇੱਥੇ ਲਾਹਾ ਖੱਟਣ ਆਏ ਆਂ, ਉੱਠੋ ਮੇਰੇ ਭੈਣ ਜੀ, ਹਿੰਮਤ ਕਰੋ, ਬਲ ਧਾਰੋ, ਗੁਰੂ ਭਲੀ ਕਰੂਗਾ। ਨਿਰਲੇਪ ਤੇਰਾ ਫੌਜ ਵਾਲਾ ਸਦੇਹਾਂ ਉੱਠਣ ਦਾ ਸੁਭਾਅ ਗਿਆ ਨਹੀਂ, ਚੰਗਾ ਚੱਲ ਭਾਈ ਚੱਲੀਏ, ਨਾਲੇ ਬੇਬੇ ਹੋਰਾਂ ਨੂੰ ਵੀ ਉਠਾ ਲੈ। ਸਾਰੇ ਇਸ਼ਨਾਨ ਕਰਕੇ ਦਰਸ਼ਨੀ ਡਿਉਢੀ ਦੇ ਮੁੱਖ ਗੇਟ ਕੋਲ ਬੈਠ ਗਏ। ਸਹੀ 5 ਵਜੇ ਕੋਠਾ ਸਾਹਿਬ ਚੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਆ ਗਈ।
ਪਾਲਕੀ ਹਰਮੰਦਰ ਸਾਹਿਬ ਅੰਦਰ ਚਲੀ ਗਈ। ਗਿਆਨੀ ਪੂਰਨ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਹੁਕਮਨਾਮਾ ਲਿਆ। ਹੁਣ ਕੰਮੋ ਦੇ ਮਨ ਨੂੰ ਹੁਕਮਨਾਮਾ ਅਤੇ ਕੀਰਤਨ ਸੁਣ ਕੇ ਧਰਵਾਸ ਵੱਜ ਗਿਆ, ਭਰੋਸਾ ਵੱਜ ਗਿਆ, ਡੋਲਦਾ ਮਨ ਸਥਿਰ ਹੋ ਗਿਆ ਉਹਦਾ। ਨਿਰਮਲ ਸਰੀਰ ਵਿੱਚ ਤਾਕਤ ਆ ਗਈ, ਸ਼ਕਤੀ ਭਰ ਗਈ, ਹਿੰਮਤ ਆ ਗਈ। ਉਸ ਨੂੰ ਆਪਣੇ ਆਪ ਨੂੰ ਇਉਂ ਲੱਗਿਆ ਜਿਵੇਂ ਸਾਰੇ ਰੋਗ ਟੁੱਟ ਗਏ। ਸਵੇਰ ਦੇ 8 ਵਜੇ ਤੱਕ ਬੈਠੀ ਕੀਰਤਨ ਸੁਣਦੀ ਰਹੀ। ਆਉਂਦਿਆਂ ਜਾਂਦਿਆਂ ਸੰਗਤਾਂ ਵੱਲ ਤੱਕਦੀ ਰਹੀ। ਆਉਣ ਵਾਲੀਆਂ ਅੰਮ੍ਰਿਤਧਾਰੀ ਸੰਗਤਾਂ ਦੇ ਚਿਹਰੇ ਵੱਲ ਤੱਕ ਕੇ ਹੈਰਾਨ ਹੁੰਦੀ ਰਹੀ। ਕੰਮੋ ਨੂੰ ਉਸ ਦੀ ਮਾਂ ਨੇ ਤੇ ਨਿਰਲੇਪ ਕੌਰ ਨੇ ਕਿਹਾ ਵੀ ਆ ਜਾ, ਲੰਗਰ ਵਿੱਚ ਕੁਝ ਖਾ ਪੀ ਲਈਏ, ਪਰ ਕੰਮੋ ਉਹਨਾਂ ਦੇ ਨਾਲ ਨਹੀਂ ਗਈ। ਉਸ ਨੂੰ ਭੁੱਖ ਤ੍ਰੇਹ, ਦੁੱਖ ਰੋਗ, ਚਿੰਤਾ ਫਿਕਰ ਸਭ ਭੁੱਲ ਗਏ। ਆਉਣ ਵਾਲੀ ਹਰ ਬੀਬੀ ਵਿੱਚੋਂ ਉਸ ਨੂੰ ਬੀਬੀ ਰਜਨੀ ਮਾਈ ਸੇਵਾ ਦਾ ਸਰੂਪ ਦਿਸ ਰਿਹਾ ਸੀ। ਕੰਮੋ ਦੀ ਸੁਰਤ ਕਿਸੇ ਅਗੰਮੀ ਮੰਡਲਾਂ ਵਿੱਚ ਪਹੁੰਚ ਗਈ ਸੀ, ਕਿਸੇ ਆਨੰਦ ਵਿੱਚ ਜੁੜ ਗਈ ਸੀ। ਉਹ ਆਪਣੇ ਆਪ ਨੂੰ ਦੇਵਲੋਕ ਵਿੱਚ ਬੈਠਾ ਮਹਿਸੂਸ ਕਰ ਰਹੀ ਸੀ, ਬੈਠੀ ਸਵਰਗਾਂ ਦੇ ਹੁਲਾਰੇ ਲੈ ਰਹੀ ਸੀ। ਉਸ ਨਾਮ ਦੀ ਕੀਰਤਨ ਦੀ ਮਸਤੀ ਵਿੱਚ ਮਦਹੋਸ਼, ਬੇਖਬਰ ਤੇ ਮਸਤ ਸੀ। ਨਿਰਲੇਪ ਕੌਰ ਨੇ ਕੰਮੋ ਨੂੰ ਮੋਢੇ ਉੱਤੇ ਹੱਥ ਰੱਖ ਕੇ ਬੁਲਾਇਆ ਵੀ ਆਜੋ ਭੈਣ ਜੀ ਚੱਲੀਏ, ਤੁਹਾਨੂੰ ਤਾਈ ਜੀ ਉਡੀਕ ਰਹੇ ਨੇ। ਚਲੋ ਸੰਗਤ ਨੇ ਅਜਾਇਬ ਘਰ ਵੀ ਵੇਖਣਾ ਹੈ, ਫਿਰ ਜਥੇਦਾਰ ਅਕਾਲ ਤਖਤ ਸਾਹਿਬ ਸਿੰਘ ਭਾਈ ਗੁਰਦੇਵ ਸਿੰਘ ਕੌਕੇ ਹੋਰਾਂ ਨੂੰ ਮਿਲਣਾ ਹੈ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਕਥਾ ਵੀ ਸ਼ੁਰੂ ਹੋਣ ਵਾਲੀ ਹੈ, ਕਥਾ ਸੁਣ ਕੇ ਫਿਰ ਪ੍ਰਸ਼ਾਦਾ ਛਕਾਂਗੇ, ਨਾਲੇ ਭਾਂਡੇ ਮਾਂਜਣ ਦੀ ਸੇਵਾ ਵੀ ਕਰਾਂਗੇ। ਤੁਸੀਂ ਕਮਰੇ ਵਿੱਚ ਆਰਾਮ ਕਰਦੇ ਹੋ। ਨਹੀਂ ਨਿਰਲੇਪ, ਮੈਂ ਵੀ ਸੇਵਾ ਕਰੂੰਗੀ, ਮੈਂ ਹੁਣ ਬਿਲਕੁਲ ਠੀਕ ਠਾਕ ਹਾਂ। ਇਸ਼ਨਾਨ ਕਰਨ ਤੋਂ ਬਾਅਦ ਕੱਲ੍ਹ ਦੀ ਮੈਨੂੰ ਖੰਘ ਬਿਲਕੁਲ ਨਹੀਂ ਆਈ। ਨਾਲੇ ਮੈਨੂੰ ਦੱਸ ਅੰਮ੍ਰਿਤ ਕਦੋਂ ਛਕਾਉਣਗੇ? ਤਕਰੀਬਨ ਕੋਈ 12 ਕੁ ਵਜੇ। ਕੜੇ ਕਿਰਪਾਨਾਂ ਤਾਂ ਸਾਨੂੰ ਮਾਂ ਧੀ ਨੂੰ ਦਵਾ ਲਿਆ, ਸਿਰ ਉੱਤੇ ਬੰਨਣ ਲਈ ਪੱਗ ਵਾਲਾ ਕੱਪੜਾ ਵੀ ਦਵਾ ਲਿਆ। ਮੈਂ ਹੁਣ ਤੇਰੇ ਵਾਂਗੂ ਸਿਰ ਤੇ ਪੱਗ ਬੰਨਿਆ ਕਰੂੰਗੀ। ਚੰਗਾ ਚਲੋ ਪਹਿਲਾਂ ਕਕਾਰ ਹੀ ਖਰੀਦ ਕੇ ਲਿਆਉਣੇ ਆ, ਦੂਜਾ ਕੰਮ ਫੇਰ ਕਰਾਂਗੇ। ਕਹਿ ਕੇ ਦੋਵੇਂ ਜਣੀਆਂ ਘੰਟਾ ਘਰ ਗੇਟ ਵੱਲ ਬਾਜ਼ਾਰ ਨੂੰ ਤੁਰ ਪਈਆਂ। ਦਿਨ ਦੇ ਸਹੀ 12 ਵਜੇ ਅਕਾਲ ਤਖਤ ਸਾਹਿਬ ਵਿੱਚ ਅੰਮ੍ਰਿਤ ਸੰਚਾਰ ਸ਼ੁਰੂ ਹੋ ਗਿਆ। ਕੰਮੋ ਅਤੇ ਉਸ ਦੀ ਮਾਤਾ ਨੇ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਪਾਣ ਕੀਤਾ। ਅੰਮ੍ਰਿਤ ਛਕਣ ਤੋਂ ਬਾਅਦ ਦੋਹਾਂ ਮਾਂ ਧੀਆਂ ਨੇ ਰੂਹ ਬਦਲ ਗਈ, ਕਾਇਆ ਕਲਪ ਹੋ ਗਈ, ਸੋਚ ਵਿੱਚ ਤਬਦੀਲੀ ਆ ਗਈ, ਜੀਵਨ ਬਦਲ ਗਿਆ ਉਹਨਾਂ ਦਾ। ਦੋਹਾਂ ਦੇ ਚਿਹਰੇ ਉੱਤੇ ਨੂਰ ਆ ਗਿਆ, ਖੇੜਾ ਆ ਗਿਆ, ਖੁਸ਼ੀ ਪੱਸਰ ਗਈ। ਸਭ ਓਪਰਿਆਂ ਤੋਂ ਆਪਣੇ ਦਿਸਣ ਲੱਗ ਪਏ ਉਹਨਾਂ ਨੂੰ। ਕੰਮੋ ਦਾ ਸਰੀਰ ਹੌਲਾ ਫੁੱਲ ਹੋ ਗਿਆ, ਉਡੋਂ ਉਡੋਂ ਕਰਨ ਲੱਗ ਪਿਆ ਸੀ। ਬਿਮਾਰੀ ਯਾਦ ਚੇਤੇ ਨਾ ਰਹੀ, ਦੁੱਖ ਤਕਲੀਫਾਂ ਸਭ ਹਟ ਗਈਆਂ। ਸਾਰਿਆਂ ਨੇ ਆ ਕੇ ਹੁਣ darbarsahib ਮੱਥਾ ਟੇਕਿਆ। ਪਿੰਡ ਨੂੰ ਵਾਪਸ ਜਾਣ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਸੋਂ ਆਗਿਆ ਮੰਗੀ। ਕੰਮੋ ਹੁਣ ਕਰਮਜੀਤ ਕੌਰ ਬਣ ਗਈ ਤੇ ਕਰਮਜੀਤ ਕੌਰ ਨੂੰ ਕਈ ਵਰਿਆਂ ਤੋਂ ਬਾਅਦ ਅੱਜ ਕਿੱਕਰ ਸਿੰਘ ਦੀ ਯਾਦ ਆਈ। ਵੱਡੀ ਮਾਂ ਦੀ ਬਚਪਨ ਵਿੱਚ ਸੁਣਾਈ ਬਾਤ ਯਾਦ ਆਈ। ਬੀਬੀ ਰਜਨੀ ਦਾ ਪਿੰਗਲਾ ਤੰਦਰੁਸਤ ਹੋ ਕੇ ਦੁਬਾਰਾ ਉਸ ਨੂੰ ਮਿਲਿਆ ਸੀ। ਕਰਮਜੀਤ ਕੌਰ ਦੇ ਅੱਖਾਂ ਵਿੱਚੋਂ ਹੁਣ ਅਥਰੂ ਆ ਗਏ। ਮਨ ਚੋਂ ਡੂੰਘੀ ਹੂਕ ਨਿਕਲੀ, ਭੁੱਬ ਨਿਕਲੀ। ਪਿੱਛੇ ਖਲੋਤੀ ਇੱਕ ਦਸਤਾਰ ਵਾਲੀ ਬਜ਼ੁਰਗ ਮਾਤਾ ਨੇ ਕਰਮਜੀਤ ਕੌਰ ਦੇ ਮੋਢੇ ਉੱਤੇ ਹੱਥ ਰੱਖਦਿਆਂ ਪੁੱਛਿਆ ਵੀ ਕੀ ਗੱਲ ਧੀਏ, ਰੋਣ ਕਿਉਂ ਡਈ ਆਂ ਪੁੱਤਰ? ਕੁਝ ਗੁੰਮ ਹੋ ਗਿਆ ਤੇਰਾ? ਹਾਂਜੀ ਮਾਂ ਜੀ। ਕੀ ਗੁੰਮ ਹੋ ਗਿਆ ਤੇਰਾ? ਕਹਿੰਦੀ ਵੀ ਮੇਰਾ ਪਤੀ। ਕਿੱਥੇ ਸੀ ਪੁੱਤਰ ਤੇਰਾ ਪਤੀ? ਬੇਬੇ ਜੀ ਕਹਾਣੀ ਬੜੀ ਲੰਬੀ ਐ, ਸਾਨੂੰ ਵਿਛੜਿਆਂ ਨੂੰ ਗੁੰਮ ਹੋਇਆਂ ਨੂੰ ਬਹੁਤ ਵਰੇ ਹੋ ਗਏ ਨੇ। ਉਸ ਜੀਵਨ ਸਾਥੀ ਦੀ ਕਮੀ ਮੈਨੂੰ ਬੜੇ ਚਿਰਾਂ ਬਾਅਦ ਅੱਜ ਮਹਿਸੂਸ ਹੋਈ ਹੈ, ਕਿਉਂਕਿ ਅੱਜ ਮੈਂ ਗੁਰੂ ਦੇ ਲੜ ਲੱਗੀ ਹਾਂ। ਅੱਜ ਮੇਰਾ ਮਾਲਕ ਮੈਨੂੰ ਸਿੰਘ ਸਜੀ ਨੂੰ ਵੇਖੇ ਤਾਂ ਬੜਾ ਖੁਸ਼ ਹੋਵੇ। ਬੇਬੇ ਮੇਰੇ ਬੱਚੇ ਉਹਦੇ ਨਾਲ ਹੀ ਨੇ। ਕਹਿ ਕੇ ਕਰਮਜੀਤ ਕੌਰ ਦੀਆਂ ਫੇਰ ਭੁੱਬਾਂ ਨਿਕਲ ਗਈਆਂ।
ਕੋਈ ਗੱਲ ਨਹੀਂ ਪੁੱਤਰ, ਸਿੰਘ ਰੋਂਦੇ ਨਹੀਂ ਹੁੰਦੇ। ਪੁੱਤਰ ਕਿੰਨੇ ਬੱਚੇ ਨੇ ਤੇਰੇ? ਬੇਬੇ ਜੀ, ਮੇਰੇ ਪਤੀ ਦਾ ਨਾਂ ਕਿੱਕਰ ਸਿੰਘ ਖਾਲਸਾ ਹੈ, ਦੋ ਪੁੱਤ ਨੇ ਮੇਰੇ। ਧੀਏ, ਇੱਕ ਕਿੱਕਰ ਸਿੰਘ ਨਾਂ ਦਾ ਸਿੰਘ ਤਾਂ ਇੱਥੇ ਲੰਗਰ ਵਿੱਚ ਸੇਵਾ ਕਰਦਾ ਹੈ, ਦੋ ਭੁਝੰਗੀ ਨੇ ਉਹਦੇ ਜਿਹੜੇ ਮਹਿਤਾ ਚੌਂਕ ਟਕਸਾਲ 'ਚ ਪੜ੍ਹਦੇ ਨੇ। ਬੇਬੇ ਜੀ, ਇੱਕ ਵਾਰ ਮੈਨੂੰ ਉਸ ਸਿੰਘ ਨੂੰ ਮਿਲਾ ਦਿਓ, ਫਿਰ ਮੈਂ ਪਛਾਣ ਕੇ ਦੱਸ ਦਊਂਗੀ ਵੀ ਉਹ ਸਿੰਘ ਮੇਰਾ ਪਤੀ ਹੈ ਕਿ ਹੋਰ। ਸਾਰੀਆਂ ਅੰਮ੍ਰਿਤਧਾਰੀ ਬੀਬੀਆਂ ਤੇ ਕਰਮਜੀਤ ਕੌਰ ਦੇ ਨਾਲ ਵਾਲਾ ਸਾਰਾ ਪਰਿਵਾਰ ਗੁਰੂ ਰਾਮਦਾਸ ਲੰਗਰ ਵੱਲ ਚੱਲ ਪਏ। darbarsahib ਵਾਲਾ ਗੇਟ ਲੰਘ ਕੇ ਜਦੋਂ ਗੁਰੂ ਰਾਮਦਾਸ ਲੰਗਰ ਵੱਲ ਨੂੰ ਮੁੜੇ, ਅੱਗੋਂ ਕਿੱਕਰ ਸਿੰਘ ਆਪਣੇ ਦੋਹਾਂ ਭੁਝੰਗੀਆਂ ਨੂੰ ਨਾਲ ਲਈ ਲੰਗਰ ਵਿੱਚੋਂ ਬਾਹਰ ਨੂੰ ਆ ਰਿਹਾ ਸੀ। ਕਿੱਕਰ ਸਿੰਘ ਵੱਲ ਵੇਖ ਕੇ ਮਾਈ ਨੇ ਕਰਮਜੀਤ ਨੂੰ ਹੱਥ ਦਾ ਇਸ਼ਾਰਾ ਕਰਕੇ ਕਿਹਾ ਵੀ ਧੀਏ, ਕਿਤੇ ਉਹ ਤੇ ਨਹੀਂ ਤੇਰਾ ਸਿੰਘ? ਭੈੜੀਏ ਜ਼ਰਾ ਮਾਰ ਖਾਂ ਨਜ਼ਰ। ਹਾਂਜੀ ਬੇਬੇ ਜੀ, ਉਹੀ ਤਿੰਨੇ ਪਿਓ ਪੁੱਤ, ਉਹੀ ਨੇ ਜੀ ਉਹੀ। ਕਹਿੰਦਿਆਂ ਕਰਮਜੀਤ ਕੌਰ darbarsahib ਵੱਲ ਮੂੰਹ ਕਰਕੇ ਫਰਸ਼ ਉੱਤੇ ਲੰਬੀ ਪੈ ਗਈ। ਧੰਨ ਹੈ ਗੁਰੂ ਤੂੰ ਧੰਨ ਹੈ। ਕਹਿੰਦਿਆਂ ਉੱਠ ਕੇ ਦੌੜ ਕੇ ਨਿਰਲੇਪ ਕੌਰ ਦੇ ਗਲ ਨਾਲ ਚਿੰਬੜ ਗਈ। ਭੈਣੇ, ਤੂੰ ਮੇਰੇ ਲਈ ਜਿਉਂਦਾ ਰੱਬ ਐ। ਝੱਲੀ ਹੋਈ ਪਈ ਉਹ ਆਉਂਦੇ ਕਿੱਕਰ ਸਿੰਘ ਦੇ ਪੈਰਾਂ ਉੱਤੇ ਡਿੱਗ ਪਈ। ਦੋਹਾਂ ਹੱਥਾਂ ਨਾਲ ਕਿੱਕਰ ਸਿੰਘ ਦੇ ਪੈਰ ਘੁੱਟ ਕੇ ਫੜ ਲਏ ਉਹਨੇ। ਕਿੱਕਰ ਸਿੰਘ ਨੇ ਪੈਰ ਛਡਾਉਂਦਿਆਂ ਕਿਹਾ ਵੀ ਬੀਬੀ, ਤੇਰਾ ਅੰਮ੍ਰਿਤ ਛਕਿਆ ਹੋਇਆ, ਸਿਰ ਤੇ ਦਸਤਾਰ ਸਜਾਈ ਹੋਈ ਹੈ, ਕਮਲੀ ਨਾ ਹੋਵੇ ਤਾਂ। ਵੀਰ ਜੀ ਸਤਿ ਸ੍ਰੀ ਅਕਾਲ। ਨਿਰਲੇਪ ਕੌਰ ਨੇ ਕਿੱਕਰ ਸਿੰਘ ਨੂੰ ਫਤਿਹ ਬੁਲਾਈ। ਸਤਿ ਸ੍ਰੀ ਅਕਾਲ ਭੈਣ ਜੀ, ਤੁਸੀਂ ਕਦੋਂ ਆਏ? ਕੱਲ੍ਹ ਹੀ ਆਏ ਸੀ ਵੀਰ ਜੀ। ਕਿੱਥੇ ਠਹਿਰੇ ਹੋ ਤੁਸੀਂ? ਨਾਨਕ ਨਿਵਾਸ ਵਿੱਚ। ਹੋਰ ਕੌਣ ਕੌਣ ਆਏ ਨੇ? ਨਾਲੇ ਬਾਈ ਜੀ ਦਾ, ਕੈਪਟਨ ਸਾਹਿਬ ਦਾ ਕੀ ਹਾਲ ਹੈ? ਵੀਰ ਜੀ ਸਭ ਕੁਝ ਬਾਅਦ ਵਿੱਚ ਦੱਸੋ, ਪਹਿਲਾਂ ਇਸ ਕਮਲੀ ਨੂੰ ਪਛਾਣੋ, ਇਹ ਕੌਣ ਹੈ? ਕਰਮਜੀਤ ਕੌਰ ਦੇ ਮੂੰਹ ਵੱਲ ਥੋੜਾ ਜਿਹਾ ਝਾਕ ਕੇ ਕਿੱਕਰ ਸਿੰਘ ਨੇ ਨੀਵੀਂ ਪਾ ਕੇ ਕਿਹਾ ਵੀ ਪਤਾ ਨਹੀਂ ਇਹ ਬੀਬੀ ਕੌਣ ਹੈ, ਮੇਰੀ ਸਿਆਣ 'ਚ ਨਹੀਂ ਆਈ। ਵੀਰ ਜੀ, ਇਹ ਬੀਬੀ ਬੀਬੀ ਕਰਮਜੀਤ ਕੌਰ ਖਾਲਸਾ ਹੈ, ਤੁਹਾਡੀ ਸਿੰਘਣੀ। ਧੰਨ ਹੈ ਵਾਹਿਗੁਰੂ ਤੂੰ ਧੰਨ ਹੈ, ਮੇਰੀ ਸਿੰਘਣੀ ਉੱਤੇ ਵੀ ਕਿਰਪਾ ਕਰ ਦਿੱਤੀ। ਸੋ ਦੋਸਤੋ, ਇਹ ਸੀ ਬਾਗੀ ਕਾਫਲੇ ਦਾ ਭਾਗ 11ਵਾਂ ਤੇ ਭਾਗ 12ਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।